ਹਾਏ ਹਾਏ, ਨੀ ਕਾਹਦੀ ਆਵਾਜ਼ ਆਈ ਸੀ? ਕੀ ਕਰਨ ਦੀ ਮਸ਼ੀਨ ਤੇ?
ਕਾਹਦੀ ਆਵਾਜ਼ ਆਉਣੀ? ਕਾਹਦੀ ਨੀ ਆਵਾਜ਼ ਆਈ, ਆਵਾਜ਼ ਕਾਹਦੀ ਆਉਣੀ?
ਟੱਕ ਕਰਕੇ ਆਵਾਜ਼ ਆਈ ਆ, ਕੁਝ ਕੀਤਾ ਮਸ਼ੀਨ ਨੂੰ ਮੈਨੂੰ ਲੱਗਦਾ। ਨਾਲੇ ਤੈਨੂੰ ਕਿਹਨੇ ਕਿਹਾ ਸੀ ਇਹਦੇ ਉੱਪਰ ਬਹਿ? ਆ ਮੇਰੀਆਂ ਐਨਕਾਂ ਕਿਉਂ ਲਾਈਆਂ? ਫੜਾ ਇੱਧਰ, ਖਰਾਬ ਕਰਨੀਆਂ ਵਾ।
ਉਹ ਮੈਂ ਮੈਂ ਮਸ਼ੀਨ ਚਲਾ ਕੇ ਵੇਖਣੀ, ਮੈਂ ਚੱਲ ਚਲਾ ਕੇ ਵੇਖਨੀ ਆ ਤੇ ਉਦਾਂ ਹੀ ਐਵੇਂ ਨਾ ਲਾ ਦਿੰਦੀ ਝੱਟ।
ਸੂਟ ਸੀਣਾ ਹੁੰਦਾ ਮੈਂ ਉਦੋਂ ਲਾਉਣੀ ਐਨਕ।
ਚੱਲ ਚੁੱਪ ਕਰ, ਰੋ ਨਾ, ਤੇ ਮਸ਼ੀਨ ਤੈਨੂੰ ਹੋਰ ਲਿਆ ਦਾਂਗੇ ਤੇ ਤੂੰ ਉੱਥੇ ਜਾ ਸਿੱਖ ਲਈ, ਤੂੰ ਚੁੱਪ ਕਰ ਜਾ।
ਇਹ ਥੋੜਾ ਹੁੰਦਾ ਮੰਮੀ, ਜਦੋਂ ਮਰਜ਼ੀ ਕਿੱਦਾਂ ਨਾ ਲਾ ਦੋ ਵੀ, ਜਦੋਂ ਕਹਿੰਦੇ ਕੋਈ ਕੋਈ ਗਲਤੀ ਨਹੀਂ ਕੀਤੀ ਹੈਗੀ ਤਾਂ ਐਵੇਂ ਉਸੇ ਵੇਲੇ ਨਾ ਲਾ ਦਿੰਦੀ ਆ ਵੀ।
ਚੱਲ ਕੋਈ ਗੱਲ ਨਹੀਂ, ਲਾਤਾ ਤੇ ਕੋਈ ਗੱਲ ਨੀ, ਮੈਂ ਪੁੱਛਣੀ ਆ ਉਹਨੂੰ ਵੀ। ਚੱਲ ਰੁਪਿੰਦਰ, ਜਾ ਘਰ ਕੰਮ ਚੱਲ ਕੇ, ਮਸ਼ੀਨ ਤੈਨੂੰ ਸਵੇਰੇ ਮੈਂ ਲਿਆ ਦਿੰਨੀ ਆ ਜਾ ਕੇ, ਤੂੰ ਸਿੱਖ ਜਾ ਜਿੰਨੀ ਸਿੱਖਣੀ ਆ। ਜ਼ਰੂਰ ਤੂੰ ਗੱਲਾਂ ਖਵਾਉਣੀਆਂ ਨੇ ਕਿਸੇ ਦੀਆਂ।
ਚੱਲ ਮੰਮੀ, ਉਦਾਂ ਇੱਕ ਗੱਲ ਆ, ਵਾਵਾ ਦਿਲ ਲਾ ਛੱਡਦੀ ਆ ਵੈਸੇ।
ਆਓ ਭਰਾ ਜਾ, ਤੇਰੇ ਗਾੜੀ ਜੋੜੇ ਹੱਥ, ਰੋਟੀ ਪਾਣੀ ਦਾ ਟਾਈਮ ਆ, ਤੂੰ ਛਿੰਝ ਪਾਈ ਆਣ ਕੇ ਅੱਧੀ ਰਾਤ ਨਾਲ।
ਉਹ ਕਾਬੂ ਆ ਜਾ, ਠੀਕ ਹੈ ਨਾ? ਸੁਧਰ ਜਾ ਤੂੰ।
ਸੁਧਰਿਆ ਜਾਂ ਮੈਂ, ਤੁਸੀਂ ਸੁਧਰੋ।
ਤੁਹਾਨੂੰ ਨਹੀਂ ਸਮਝਾਉਣ ਦਾ ਕੋਈ ਫਾਇਦਾ, ਤੁਹਾਡੇ ਨਾਲ ਮੱਥਾ ਮਾਰ ਲਿਆ ਤੇ ਕੰਧ ਨਾਲ ਮਾਰ ਲਿਆ ਇੱਕ ਬਰਾਬਰ ਹੀ ਆ। ਕਰਦੇ ਰਹੋ ਆਪਣੀ ਮਰਜ਼ੀ।